ਨਾਜ਼ਰੀਨ, ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ ਪੰਜਾਬੀ ਟ੍ਰਿਬਿਊਨ ਦਾ ਪ੍ਰੋਗਰਾਮ ਤੁਹਾਡੇ ਖ਼ਤ ਲੈ ਕੇ ਇੱਕ ਵਾਰੀ ਫੇਰ ਹਾਜ਼ਰ ਹਾਂ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਰਵਨੀਤ, ਅੱਜ ਪ੍ਰੋਗਰਾਮ ਦੀ ਸ਼ੁਰੂਆਤ ਅਸੀਂ ਦਰਸ਼ਕਾਂ ਦੇ ਹੁੰਗਾਰੇ ਤੋਂ ਕਰਦੇ ਹਾਂ।
ਹਾਂਜੀ, ਐਸ ਪਰਸ਼ੋਤਮ ਅਜਨਾਲਾ ਹੋਰਾਂ ਨੇ ਸਾਡੇ ਵੱਲੋਂ ਖਤਾਂ ਰਾਹੀਂ ਰੂਬਰੂ ਹੋਣ ਨੂੰ ਪੰਜਾਬੀ ਰੋਜ਼ਾਨਾ ਸਮਾਚਾਰ ਪੱਤਰਾਂ 'ਚ ਨਿਵੇਕਲਾ ਅਤੇ ਪਾਠਕਾਂ ਨੂੰ ਪੰਜਾਬੀ ਮਾਂ ਬੋਲੀ ਨਾਲ ਜੋੜਨ ਦਾ ਹਾਂ ਪੱਖੀ ਉਪਰਾਲਾ ਕਿਹਾ।
ਐਸ ਪਰਸ਼ੋਤਮ ਹੋਰਾਂ ਨੇ ਸਾਨੂੰ ਸ਼ੁਭ ਇੱਛਾਵਾਂ ਦਿੰਦਿਆਂ ਇਹ ਵੀ ਕਿਹਾ ਕਿ ਇਹ ਸਿਲਸਿਲਾ ਜਾਰੀ ਰਹਿਣਾ ਚਾਹੀਦਾ ਹੈ। ਪਰਸ਼ੋਤਮ ਜੀ, ਤੁਹਾਡੇ ਵੱਲੋਂ ਦਿੱਤੀਆਂ ਸ਼ੁਭ ਇੱਛਾਵਾਂ ਲਈ ਬਹੁਤ-ਬਹੁਤ ਸ਼ੁਕਰੀਆ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਪਾਠਕਾਂ ਅਤੇ ਦਰਸ਼ਕਾਂ ਦੀਆਂ ਉਮੀਦਾਂ ਤੇ ਖਰੇ ਉਤਰ ਸਕੀਏ। ਰਵਨੀਤ, ਅੱਜ ਪਹਿਲਾ ਖਤ ਕਿਸ ਦਾ ਹੈ?
ਪਹਿਲਾ ਖਤ ਅਬੋਹਰ ਦੇ ਪਿੰਡ ਝੂਰੜ ਖੇੜਾ ਤੋਂ ਬਲਦੇਵ ਸਿੰਘ ਵਿਰਕ ਦਾ ਹੈ। ਅਸਲ 'ਚ ਕਸ਼ਮੀਰ ਦੀ ਬੈਸਰਨ ਵਾਦੀ ਵਾਲਾ ਹਮਲਾ ਸਾਡੇ ਸਭ ਦੇ ਮਨਾਂ ਨੂੰ ਡੂੰਘੇ ਜ਼ਖਮ ਦੇ ਗਿਆ ਹੈ। ਇਸੇ ਘਟਨਾ ਬਾਰੇ ਸੁਖਜੀਤ ਕੌਰ ਦਾ ਮਿਡਲ ਸਿੱਲੀਆਂ ਅੱਖਾਂ ਵਿੱਚ ਤੈਰਦੇ ਸਵਾਲ ਬਲਦੇਵ ਸਿੰਘ ਹੋਰਾਂ ਨੂੰ ਬੜਾ ਪਸੰਦ ਆਇਆ। ਉਹ ਆਖਦੇ ਨੇ ਕਿ ਦੇਸ਼ਾਂ ਦੇ ਆਪਸੀ ਝਗੜਿਆਂ ਦੌਰਾਨ ਜ਼ੁਲਮ ਆਮ ਲੋਕਾਂ ਨੂੰ ਹੀ ਸਹਿਣਾ ਪੈਂਦਾ ਹੈ।
ਬਿਲਕੁਲ ਸਹੀ ਰਵਨੀਤ। ਸੁਖਜੀਤ ਕੌਰ ਹੋਰਾਂ ਦਾ ਮੈਡਲ ਇੱਦਾਂ ਸੀ ਕਿ ਉਹ ਤੁਹਾਨੂੰ ਭਾਵਨਾਵਾਂ 'ਚ ਵਹਾ ਕੇ ਲੈ ਜਾਂਦਾ ਹੈ।
ਜੀ।
ਤੁਹਾਨੂੰ ਲੱਗਦਾ ਹੈ ਕਿ ਉਸ ਕੁੜੀ ਦੇ ਦੁੱਖ 'ਚ ਤੁਸੀਂ ਕਿਤੇ ਆਪ ਸ਼ਰੀਕ ਹੋਵੋ। ਜਿਹੜੀ ਬਲਦੇਵ ਸਿੰਘ ਹੋਰਾਂ ਨੇ ਗੱਲ ਕਹੀ ਹੈ, ਉਹ ਬਿਲਕੁਲ ਸਹੀ ਹੈ। ਮੈਂ ਆਪ ਵੀ ਉਹ ਮੈਡਲ ਪੜ੍ਹ ਕੇ ਇੱਦਾਂ ਲੱਗਦਾ ਸੀ ਕਿ ਜਿਵੇਂ ਤੁਸੀਂ ਉਸ ਕੁੜੀ ਦੇ ਦੁੱਖ 'ਚ ਸ਼ਾਮਲ ਹੋ ਕੇ ਉਸ ਦੇ ਨਾਲ ਵੈਣ ਪਾ ਰਹੇ ਹੋਵੋ। ਸੱਚਮੁੱਚ ਹੀ ਉਹ ਤੁਹਾਨੂੰ ਬਹੁਤ ਭਾਵੁਕ ਕਰ ਦੇਣ ਵਾਲਾ ਮੈਡਲ ਸੀ। ਬਲਦੇਵ ਸਿੰਘ ਹੋਰੀ ਇਹ ਵੀ ਲਿਖਦੇ ਨੇ ਕਿ ਬਰਲਿਨ ਦੀ ਕੰਧ ਢਾਹ ਕੇ ਜਰਮਨੀ ਦੇ ਦੋਵੇਂ ਹਿੱਸੇ ਇੱਕ ਹੋ ਗਏ, ਪਰ ਸਾਡੀ ਸੋਚ ਹਾਲੇ ਵੀ ਧਰਮ ਤੇ ਫਿਰਕਾ ਪ੍ਰਸਤੀ ਦੁਆਲੇ ਹੀ ਘੁੰਮਦੀ ਹੈ। ਇਸ ਤੋਂ ਮੁਕਤ ਹੋਣ ਲਈ ਦੇਸ਼ ਨੂੰ ਜਾਗਰੂਕ ਹੋਣਾ ਪਵੇਗਾ। ਬਲਦੇਵ ਸਿੰਘ ਹੋਰਾਂ ਦੇ ਵਿਚਾਰ ਜਿਹੜੇ ਨੇ, ਆਮ ਲੋਕਾਂ ਦੇ ਵਿਚਾਰ ਨੇ, ਆਮ ਲੋਕਾਂ ਦੇ ਵਿਚਾਰਾਂ ਦੀ ਤਰਜਮਾਨੀ ਕਰਦੇ ਨੇ। ਕੱਟੜ ਤੇ ਫਿਰਕਾ ਪ੍ਰਸਤ ਲੋਕ ਸਮਾਜ 'ਚ ਥੋੜ੍ਹੇ ਹੀ ਹੁੰਦੇ ਨੇ, ਪਰ ਉਹ ਸਮੁੱਚੇ ਸਮਾਜ ਦੇ ਤਾਣੇ ਬਾਣੇ ਨੂੰ ਬਹੁਤ ਵੱਡਾ ਨੁਕਸਾਨ ਪਹੁੰਚਾ ਜਾਂਦੇ ਨੇ।
ਸਾਡੇ ਇੱਕ ਹੋਰ ਪਾਠਕ ਡਾਕਟਰ ਕਰਨਜੀਤ ਸਿੰਘ ਹੋਰਾਂ ਨੇ ਵੀ ਪਹਿਲਗਾਮ ਦੀ ਘਟਨਾ ਦੇ ਦੋ ਪੱਖ ਦੱਸੇ ਨੇ। ਉਹਨਾਂ ਮੁਤਾਬਕ ਇੱਕ ਪਾਸੇ ਦਹਿਸ਼ਤਗਰਦ ਸਨ ਜਿਨ੍ਹਾਂ ਨੇ ਧਰਮ ਦੇ ਆਧਾਰ ਤੇ ਕਤਲੇਆਮ ਕੀਤਾ, ਦੂਜੇ ਪਾਸੇ ਨਜ਼ਾਕਤ ਖਾਨ ਅਤੇ ਆਦਿਲ ਸ਼ਾਹ ਹੁਸੈਨ ਜਿਹੇ ਵਿਅਕਤੀਆਂ ਨੇ ਪੀੜਤਾਂ ਦੀ ਮਦਦ ਕਰਕੇ ਸੱਚਮੁੱਚ ਆਪਣਾ ਧਰਮ ਨਿਭਾਇਆ।
ਗੱਲ ਸਹੀ ਹੈ, ਉਹਨਾਂ ਨੇ ਸੈਲਾਨੀਆਂ ਨੂੰ ਬਚਾਉਂਦਿਆਂ ਆਪਣੀਆਂ ਜਾਨਾਂ ਦੀ ਪਰਵਾਹ ਨਹੀਂ ਕੀਤੀ। ਉਹਨਾਂ ਨੇ ਅਸਲ 'ਚ ਦਿਖਾਇਆ ਕਿ ਇਨਸਾਨੀਅਤ ਹੀ ਸਭ ਤੋਂ ਵੱਡਾ ਧਰਮ ਹੈ। ਡਾਕਟਰ ਕਰਨਜੀਤ ਸਿੰਘ ਹੋਰਾਂ ਨੇ ਬਿਲਕੁਲ ਠੀਕ ਲਿਖਿਆ ਹੈ ਕਿ ਮਦਦ ਕਰਦੇ ਲੋਕਾਂ ਬਾਰੇ ਪੜ੍ਹ ਸੁਣ ਕੇ ਭਵਿੱਖ ਲਈ ਚੰਗੀ ਆਸ ਬੱਝਦੀ ਹੈ ਤੇ ਇਹ ਗੱਲ ਬਿਲਕੁਲ ਸਹੀ ਹੈ ਕਿ ਦਹਿਸ਼ਤਗਰਦੀ ਆਮ ਲੋਕਾਂ ਦੇ ਸਹਿਯੋਗ ਨਾਲ ਹੀ ਖਤਮ ਹੋ ਸਕਦੀ ਹੈ। ਇੱਥੇ ਰਵਨੀਤ, ਮੈਂ ਅਗਲੀ ਚਿੱਠੀ ਪੜ੍ਹਨ ਤੋਂ ਪਹਿਲਾਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ ਕਿ ਸਾਡੀਆਂ ਭੈਣਾਂ ਵੀ ਸਾਡੇ ਪ੍ਰੋਗਰਾਮ ਨੂੰ ਬਹੁਤ ਭਰਵਾਂ ਹੁੰਗਾਰਾ ਦੇ ਰਹੀਆਂ ਨੇ। ਮੇਰਾ ਜੀ ਕਰਦਾ ਹੈ ਕਿ ਉਹਨਾਂ ਭੈਣਾਂ ਦੇ ਨਾਵਾਂ ਦਾ ਜ਼ਿਕਰ ਕੀਤਾ ਜਾਵੇ।
ਹਾਂਜੀ, ਵੀਰ ਵੀ ਸਾਡੇ ਪ੍ਰੋਗਰਾਮ ਨੂੰ ਬਹੁਤ ਹੁੰਗਾਰਾ ਦਿੰਦੇ ਨੇ, ਪਰ ਭੈਣਾਂ ਦਾ ਜ਼ਿਕਰ ਅਸੀਂ ਇਸ ਕਰਕੇ ਕਰ ਰਹੇ ਹਾਂ ਕਿ ਉਹ ਆਪਣੀਆਂ ਘਰੇਲੂ ਜ਼ਿੰਮੇਵਾਰੀਆਂ 'ਚ ਹੀ ਬਹੁਤ ਹੀ ਰੁੱਝੀਆਂ ਹੁੰਦੀਆਂ ਨੇ ਤੇ ਉਹਨਾਂ ਦੀ ਹਰ ਖੇਤਰ 'ਚ ਸ਼ਮੂਲੀਅਤ ਇਸੇ ਕਰਕੇ ਬਹੁਤ ਘੱਟ ਹੁੰਦੀ ਹੈ ਕਿ ਉਹਨਾਂ ਨੂੰ ਆਪਣੀ ਨੌਕਰੀ ਤੇ ਹੋਰ ਕੰਮਾਂ ਦੇ ਨਾਲ-ਨਾਲ ਘਰੇਲੂ ਜ਼ਿੰਮੇਵਾਰੀਆਂ ਵੀ 100% ਨਿਭਾਉਣੀਆਂ ਪੈਂਦੀਆਂ ਨੇ।
ਬਿਲਕੁਲ ਰਵਨੀਤ, ਇਸੇ ਕਰਕੇ ਮੇਰਾ ਦਿਲ ਕਰਦਾ ਸੀ ਕਿ ਅਸੀਂ ਅੱਜ ਭੈਣਾਂ ਦੇ ਨਾਂ ਲਈਏ। ਅਸੀਂ ਆਪਣੇ ਭਰਾਵਾਂ ਦੇ ਨਾਂ ਵੀ ਅਗਲੇ ਪ੍ਰੋਗਰਾਮਾਂ 'ਚ ਸ਼ਾਮਲ ਕਰਾਂਗੇ ਜਿਹੜੇ ਸਾਨੂੰ ਹੁੰਗਾਰਾ ਦੇ ਰਹੇ ਨੇ, ਪਰ ਅੱਜ ਮੈਂ ਉਹਨਾਂ ਭੈਣਾਂ ਦੇ ਨਾਂ ਲੈਣਾ ਚਾਹੁੰਦੀ ਹਾਂ ਜਿਹੜੀਆਂ ਲਗਾਤਾਰ ਸਾਡਾ ਪ੍ਰੋਗਰਾਮ ਦੇਖ ਰਹੀਆਂ ਨੇ ਤੇ ਸਾਨੂੰ ਪਸੰਦ ਕਰ ਰਹੀਆਂ ਨੇ।
ਹਾਂਜੀ।
ਮੈਂ ਉਹਨਾਂ ਦੇ ਨਾਂ ਤੁਹਾਨੂੰ ਦੱਸਦੀ ਹਾਂ। ਇੱਕ ਤੇ ਹੈ ਜੀ ਐਸ ਕੌਰ, ਰਾਜੀ ਸ਼ਰਮਾ, ਸੁਖਪਾਲ ਕੌਰ ਸੁਖਮਨ, ਅੰਮ੍ਰਿਤ ਕੌਰ ਰੰਧਾਵਾ, ਸਾਡੇ ਉੱਘੇ ਪੰਜਾਬੀ ਲੇਖਕ ਪਾਲ ਕੌਰ, ਕਵਿਤਾ ਸੂਦ, ਹਰਪ੍ਰੀਤ ਕੌਰ, ਸ਼ਵੇਤਾ ਸ਼ਰਮਾ, ਰਾਜਪਾਲ ਕੌਰ, ਬਲਜੀਤ ਕੌਰ, ਪੁਸ਼ਪਿੰਦਰਜੀਤ ਕੌਰ, ਦਵਿੰਦਰ ਗਰਚਾ, ਮੀਨੂ ਗੁਪਤਾ ਬਾਂਸਲ, ਹਰਪ੍ਰੀਤ ਕੌਰ, ਪੋਲੀ ਬਰਾੜ, ਪ੍ਰਵੀਨ ਕੌਰ ਸਿੱਧੂ, ਸੁਰਜੀਤ ਕੌਰ, ਕੁਲਦੀਪ ਕੌਰ, ਸਤਵੀਰ ਕੌਰ, ਜਗਬੀਰ ਕੌਰ, ਨਰਪਾਲਦੀਪ ਕੌਰ, ਕੁਲਵੰਤ ਕੌਰ, ਡਾਕਟਰ ਗੁਰਉਪਦੇਸ਼ ਕੌਰ, ਸਮ੍ਰਿਤੀ ਸਿੰਘ, ਰਾਜਵੀਰ ਗਿੱਲ। ਤੁਹਾਡਾ ਸਭ ਦਾ ਬਹੁਤ-ਬਹੁਤ ਸ਼ੁਕਰੀਆ। ਸਾਡੇ ਪ੍ਰੋਗਰਾਮ ਨੂੰ ਇਸੇ ਤਰ੍ਹਾਂ ਦੇਖਦੇ ਰਹੋ ਤੇ ਇਸੇ ਤਰ੍ਹਾਂ ਪਸੰਦ ਕਰਦੇ ਰਹੋ। ਜੇ ਤੁਹਾਨੂੰ ਕੋਈ ਚੀਜ਼ ਚੰਗੀ ਨਹੀਂ ਲੱਗਦੀ ਤਾਂ ਉਹਦੇ ਬਾਰੇ ਵੀ ਸਾਨੂੰ ਉਸਾਰੂ ਆਲੋਚਨਾ ਤੋਂ ਕੋਈ ਗੁਰੇਜ਼ ਨਹੀਂ। ਜਿਵੇਂ ਤੁਹਾਡਾ ਜੀ ਕਰੇ, ਜੋ ਤੁਹਾਡੇ ਵਿਚਾਰ ਹੋਣ ਸਾਡੇ ਪ੍ਰੋਗਰਾਮ ਬਾਰੇ, ਉਹ ਸਾਨੂੰ ਲਿਖ ਕੇ ਵੀ ਭੇਜੋ।
ਹਾਂਜੀ, ਹੁਣ ਅਗਲੀ ਚਿੱਠੀ ਪੜ੍ਹੀਏ?
ਹਾਂ ਬਿਲਕੁਲ ਜੀ, ਅਗਲੀ ਚਿੱਠੀ ਸ਼ੁਰੂ ਦੱਸੋ।
ਅਗਲੀ ਚਿੱਠੀ ਰਜਵਿੰਦਰਪਾਲ ਸ਼ਰਮਾ ਦੀ ਹੈ। ਉਹਨਾਂ ਨੇ ਕੇਦਾਰਨਾਥ 'ਚ ਵਾਤਾਵਰਨ ਨਿਯਮਾਂ ਦੀ ਉਲੰਘਣਾ ਬਾਰੇ ਖਬਰ ਪੜ੍ਹ ਕੇ ਚਿੰਤਾ ਪ੍ਰਗਟਾਈ ਹੈ। ਉਹ ਲਿਖਦੇ ਨੇ ਕਿ ਕੇਦਾਰਨਾਥ ਸਾਡੇ ਚਾਰ ਧਾਮਾਂ ਵਿੱਚੋਂ ਇੱਕ ਪ੍ਰਮੁੱਖ ਧਾਰਮਿਕ ਸਥਾਨ ਹੈ। ਉੱਥੇ ਸਾਫ਼ ਸਫਾਈ ਵਿੱਚ ਕੀਤੀ ਕੁਤਾਹੀ ਜਿੱਥੇ ਪ੍ਰਬੰਧਕੀ ਕਮੇਟੀ ਅਤੇ ਸਥਾਨਕ ਪ੍ਰਸ਼ਾਸਨ ਦੀ ਨਾਕਾਮੀ ਨੂੰ ਉਜਾਗਰ ਕਰਦੀ ਹੈ, ਉੱਥੇ ਸ਼ਰਧਾਲੂਆਂ ਦੀ ਆਸਥਾ ਤੇ ਵੀ ਗਹਿਰੀ ਚੋਟ ਕਰਦੀ ਹੈ।
ਰਵਨੀਤ ਕਹਿੰਦੇ ਨੇ ਕਿ ਜਿੱਥੇ ਸਾਫ਼ ਸਫਾਈ ਹੈ ਉੱਥੇ ਪਰਮਾਤਮਾ ਦਾ ਵਾਸ ਹੈ। ਧਾਰਮਿਕ ਸਥਾਨ ਨਾਲ ਲੋਕਾਂ ਦਾ ਵਿਸ਼ਵਾਸ ਅਤੇ ਸ਼ਰਧਾ ਜੁੜੀ ਹੋਈ ਹੁੰਦੀ ਹੈ, ਇਸ ਲਈ ਇਹ ਥਾਂ ਹੋਰ ਵੀ ਸਾਫ਼ ਸਫਾਈ ਦੀ ਮੰਗ ਕਰਦੇ ਨੇ।
ਉੱਤਰਾਖੰਡ ਸਰਕਾਰ, ਸਥਾਨਕ ਪ੍ਰਸ਼ਾਸਨ ਅਤੇ ਹੋਰ ਸੰਬੰਧਿਤ ਵਿਭਾਗਾਂ ਨੂੰ ਚਾਹੀਦਾ ਹੈ ਕਿ ਉਹ ਸ਼ਰਧਾਲੂਆਂ ਦੀ ਆਸਥਾ ਦੇ ਮੱਦੇਨਜ਼ਰ ਸਾਫ਼ ਸਫਾਈ ਅਤੇ ਹੋਰ ਪ੍ਰਬੰਧਾਂ ਦਾ ਉਚੇਚਾ ਖਿਆਲ ਰੱਖਣ ਤਾਂ ਕਿ ਸ਼ਰਧਾਲੂਆਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਮਹਿਸੂਸ ਨਾ ਹੋਵੇ।
ਜ਼ਰੂਰ ਹੋਣਾ ਚਾਹੀਦਾ ਜੀ। ਤੇ ਤੁਹਾਨੂੰ ਯਾਦ ਹੋਵੇਗਾ ਕਿ ਸਾਡੇ ਅਖਬਾਰ 'ਚ ਰਾਮ ਸਵਰਨ ਲੱਖੇਵਾਲੀ ਹੋਰਾਂ ਦੀਆਂ ਰਚਨਾਵਾਂ ਅਕਸਰ ਛਪਦੀਆਂ ਰਹਿੰਦੀਆਂ ਨੇ।
ਬਿਲਕੁਲ ਬਿਲਕੁਲ ਯਾਦ ਹੈ ਮੈਨੂੰ।
ਉਹਨਾਂ ਨੇ ਪ੍ਰੋਗਰਾਮ ਤੁਹਾਡੇ ਖ਼ਤ ਬਾਰੇ ਲਿਖਿਆ ਹੈ ਕਿ ਪਾਠਕਾਂ ਦੇ ਖ਼ਤਾਂ ਰਾਹੀਂ ਇਹ ਸੰਵਾਦ ਸ਼ਬਦ, ਕਲਾ ਤੇ ਵਿਚਾਰਾਂ ਦੀ ਸਾਂਝ ਨਾਲ ਮਾਨਵੀ ਕਦਰਾਂ ਦੇ ਪਸਾਰ ਦੀ ਪ੍ਰੇਰਨਾਮਈ ਪਿਰਤ ਹੈ। ਉਹਨਾਂ ਨੇ ਇਸ ਨੂੰ ਪੰਜਾਬੀ ਮਾਂ ਬੋਲੀ ਤੇ ਸੋਚਾਂ ਸੁਪਨਿਆਂ ਤੇ ਚਾਨਣ ਦੀ ਦਸਤਕ ਦੇਣ ਦਾ ਨਿਵੇਕਲਾ ਉੱਦਮ ਆਖਿਆ।
ਲੱਖੇਵਾਲੀ ਜੀ, ਤੁਹਾਡਾ ਬਹੁਤ-ਬਹੁਤ ਸ਼ੁਕਰੀਆ। ਤੁਸੀਂ ਬਹੁਤ ਖੂਬਸੂਰਤ ਲਫ਼ਜ਼ਾਂ ਦੇ ਵਿੱਚ ਸਾਡੇ ਪ੍ਰੋਗਰਾਮ ਦੀ ਸ਼ਲਾਘਾ ਕੀਤੀ ਹੈ, ਉਸ ਦੇ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ। ਅਸੀਂ ਸਾਰੇ ਪਾਠਕਾਂ ਤੇ ਦਰਸ਼ਕਾਂ ਦੇ ਰਿਣੀ ਹਾਂ ਜੋ ਇਸ ਕਿਸਮ ਦਾ ਹੁੰਗਾਰਾ ਸਾਨੂੰ ਦੇ ਰਹੇ ਨੇ। ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਤੁਹਾਡੀ ਉਮੀਦ ਤੇ ਖਰੇ ਉਤਰੀਏ ਤੇ ਤੁਹਾਡੇ ਇਹ ਸ਼ਬਦ ਸਾਡੇ ਪ੍ਰੋਗਰਾਮ ਨੂੰ ਹੋਰ ਅੱਗੇ ਤੋਰਨ ਦੇ ਲਈ ਸਾਡੀ ਪ੍ਰੇਰਣਾ ਬਣਨ।
ਅਗਲੀ ਚਿੱਠੀ ਖੋਸਾ ਪਾਂਡੇ ਮੋਗਾ ਤੋਂ ਸੁਖਮੰਦਰ ਸਿੰਘ ਤੂਰ ਹੋਰਾਂ ਦੀ ਹੈ। ਉਹਨਾਂ ਨੂੰ ਡਾਕਟਰ ਅਰੁਣ ਮਿੱਤਰਾ ਦਾ ਲੇਖ ਰਵਾਇਤੀ ਯੁੱਧ ਅਤੇ ਪਰਮਾਣੂ ਹਥਿਆਰਾਂ ਦੇ ਖਤਰੇ ਪਸੰਦ ਆਇਆ। ਬਿਨਾਂ ਸ਼ੱਕ ਅੱਜ ਸਮੁੱਚੀ ਦੁਨੀਆ ਪਰਮਾਣੂ ਹਥਿਆਰਾਂ ਦੀ ਮਾਰ ਹੇਠ ਹੈ। ਉਹ ਲਿਖਦੇ ਨੇ ਕਿ ਦੁਨੀਆ ਦੇ 9 ਪਰਮਾਣੂ ਹਥਿਆਰਬੰਦ ਦੇਸ਼ਾਂ ਕੋਲ 12,750 ਦੇ ਕਰੀਬ ਪਰਮਾਣੂ ਬੰਬਾਂ ਦਾ ਸੰਯੁਕਤ ਭੰਡਾਰ ਹੈ। ਸੱਚੀ ਗੱਲ ਹੈ ਜੀ, ਇੰਨੀ ਵੱਡੀ ਗਿਣਤੀ ਵਿੱਚ ਪਰਮਾਣੂ ਬੰਬ ਬਹੁਤ ਖਤਰਨਾਕ ਨੇ।
ਬਿਲਕੁਲ, ਸਮੁੱਚੀ ਮਾਨਵਤਾ ਲਈ ਸਭ ਤੋਂ ਵੱਡਾ ਖਤਰਾ ਜੋ ਇਸ ਵੇਲੇ ਹੈ ਉਹ ਪਰਮਾਣੂ ਬੰਬ ਹੀ ਨੇ। ਤੂਰ ਜੀ, ਤੁਹਾਡੇ ਧਿਆਨ 'ਚ ਹੋਏਗਾ ਕਿ ਪਰਮਾਣੂ ਬੰਬ ਬਣਾਉਣ 'ਚ ਅਹਿਮ ਭੂਮਿਕਾ ਨਿਭਾਉਣ ਵਾਲੇ ਵਿਗਿਆਨਕ ਆਇਨਸਟਾਈਨ ਨੂੰ ਵੀ ਮਗਰੋਂ ਹੀਰੋਸ਼ੀਮਾ ਅਤੇ ਨਾਗਾਸਾਕੀ ਤੇ ਪਰਮਾਣੂ ਬੰਬ ਸੁੱਟੇ ਜਾਣ ਦਾ ਸਾਰੀ ਉਮਰ ਹੀ ਬਹੁਤ ਅਫਸੋਸ ਰਿਹਾ। ਇਸ ਤੋਂ ਮਗਰੋਂ ਇਹਨਾਂ ਬੰਬਾਂ ਨੇ ਮਾਨਵਤਾ ਨੂੰ ਜੋ ਨੁਕਸਾਨ ਪਹੁੰਚਾਇਆ, ਉਸ ਤੋਂ ਬਾਅਦ ਉਹ ਸਾਰੀ ਉਮਰ ਹੀ ਪਰਮਾਣੂ ਬੰਬਾਂ ਦੀ ਵਰਤੋਂ ਦੇ ਖਿਲਾਫ ਰਹੇ।
ਸਾਡੇ ਇੱਕ ਪਾਠਕ ਨੇ ਸਾਡੇ ਨਾਲ ਇੱਕ ਦਿੱਕਤ ਵੀ ਸਾਂਝੀ ਕੀਤੀ ਹੈ।
ਜੀ।
ਕ੍ਰਿਸ਼ਨ ਸਿੰਘ ਭੜੋ ਲਿਖਦੇ ਨੇ ਕਿ ਉਹ ਪਿਛਲੇ 4 ਸਾਲਾਂ ਤੋਂ ਨਾਭਾ ਆ ਗਏ ਨੇ। ਕੋਸ਼ਿਸ਼ ਕਰਨ ਦੇ ਬਾਵਜੂਦ ਪੰਜਾਬੀ ਟ੍ਰਿਬਿਊਨ ਘਰ ਨਹੀਂ ਪਹੁੰਚਦਾ। ਉਹਨਾਂ ਨੇ ਆਪਣਾ ਪਤਾ ਵੀ ਲਿਖਿਆ, ਕ੍ਰਿਸ਼ਨ ਸਿੰਘ ਭੜੋ, ਜੇਲ੍ਹ ਰੋਡ, ਨੇੜੇ 40 ਨੰਬਰ ਫਾਟਕ, ਸ਼ਾਰਦਾ ਕਲੋਨੀ, ਨਾਭਾ, ਜ਼ਿਲ੍ਹਾ ਪਟਿਆਲਾ।
ਉਹਨਾਂ ਨੇ ਨਾਲ ਆਪਣਾ ਫੋਨ ਨੰਬਰ ਵੀ ਦਿੱਤਾ ਹੈ।
ਹਾਂਜੀ।
ਕ੍ਰਿਸ਼ਨ ਸਿੰਘ ਭੜੋ ਜੀ, ਅਸੀਂ ਆਪਣੀ ਸਰਕੂਲੇਸ਼ਨ ਵਿਭਾਗ ਦੀ ਟੀਮ ਨੂੰ ਤੁਹਾਡੇ ਮਸਲੇ ਬਾਰੇ ਸੂਚਿਤ ਕਰ ਦਿੱਤਾ ਹੈ। ਉਹ ਕੋਸ਼ਿਸ਼ ਕਰਨਗੇ ਤੁਹਾਡੇ ਨਾਲ ਸੰਪਰਕ ਕਰਕੇ ਕਿ ਜਿੱਥੇ ਵੀ ਤੁਸੀਂ ਰਹਿੰਦੇ ਹੋ ਉੱਥੇ ਤੁਹਾਡੇ ਲਈ ਅਖਬਾਰ ਪੁੱਜਦਾ ਕੀਤਾ ਜਾਵੇ। ਤੁਸੀਂ ਅਖਬਾਰ ਨੂੰ ਪਸੰਦ ਕਰਦੇ ਹੋ, ਇਸ ਦੇ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ।
ਤੇ ਹੁਣ ਜੇ ਆਪਾਂ ਬਿਰਹਾ ਦੇ ਸੁਲਤਾਨ ਦੀ ਗੱਲ ਕਰੀਏ।
ਬਿਰਹਾ ਦੇ ਸੁਲਤਾਨ ਤੋਂ ਮਤਲਬ ਸਾਡਾ ਉੱਘਾ ਪੰਜਾਬੀ ਸ਼ਾਇਰ ਸ਼ਿਵ ਕੁਮਾਰ ਬਟਾਲਵੀ।
ਜੀ, 6 ਮਈ ਨੂੰ ਉਹਨਾਂ ਦੀ ਬਰਸੀ ਹੈ।
ਜੀ।
ਅੱਧੀ ਸਦੀ ਤੋਂ ਵੱਧ ਸਮਾਂ ਹੋ ਗਿਆ ਉਹਨਾਂ ਨੂੰ ਇਸ ਜਹਾਨੋਂ ਗਿਆਂ, ਪਰ ਫਿਰ ਵੀ ਉਹਨਾਂ ਦੀਆਂ ਰਚਨਾਵਾਂ ਹਰ ਵੇਲੇ ਨਵੀਆਂ ਹੀ ਲੱਗਦੀਆਂ ਨੇ।
ਵੱਧ ਸਮਾਂ ਹੋ ਗਿਆ। ਨਵੀਆਂ ਕੀ ਲੱਗਦੀਆਂ, ਜਦ ਵੀ ਤੁਸੀਂ ਪੜ੍ਹੋ ਤੁਹਾਡੇ ਕਾਲਜੇ ਨੂੰ ਧੂਹ ਪਾਉਂਦੀਆਂ ਨੇ। ਤੁਸੀਂ ਪੜ੍ਹ ਕੇ ਉਹਨਾਂ ਦੀਆਂ ਰਚਨਾਵਾਂ ਇੰਨੇ ਭਾਵੁਕ ਹੋ ਜਾਂਦੇ ਹੋ, ਕਿਸੇ ਵੱਖਰੀ ਹੀ ਦੁਨੀਆ ਦੇ ਵਿੱਚ ਤੁਸੀਂ ਗੁਆਚ ਜਾਂਦੇ ਹੋ। ਅੱਜ ਮੇਰਾ ਖਿਆਲ ਹੈ ਇੱਕ ਦੋ ਰਚਨਾਵਾਂ ਉਹਨਾਂ ਦੀਆਂ ਅਸੀਂ ਦਰਸ਼ਕਾਂ ਦੇ ਨਾਲ ਸਾਂਝਾ ਕਰੀਏ।
ਜੀ ਬਿਲਕੁਲ।
ਮੈਂ ਸ਼ਿਵ ਕੁਮਾਰ ਦਾ ਗੀਤ ਬਿਰਹੋ ਦੀ ਰੜਕ, ਜੋ ਮੈਨੂੰ ਬਹੁਤ ਪਸੰਦ ਹੈ, ਦਰਸ਼ਕਾਂ ਦੇ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ। ਮਾਏ ਨੀ ਮਾਏ ਮੇਰੇ ਗੀਤਾਂ ਦੇ ਨੈਣਾਂ ਵਿੱਚ ਬਿਰਹੋ ਦੀ ਰੜਕ ਪਵੇ, ਅੱਧੀ ਅੱਧੀ ਰਾਤ ਉੱਠ ਰੋਣ ਮੋਏ ਮਿੱਤਰਾਂ ਨੂੰ, ਮਾਏ ਸਾਨੂੰ ਨੀਂਦ ਨਾ ਪਵੇ। ਭੇ ਭੇ ਸੁਗੰਧੀਆਂ 'ਚ ਬੰਨ੍ਹਾਂ ਫੇਹੇ ਚਾਨਣੀ ਦੇ, ਤਾਂ ਵੀ ਸਾਡੀ ਪੀੜ ਨਾ ਸਵੇ। ਕੋਸੇ ਕੋਸੇ ਸਾਹਾਂ ਦੀ ਮੈਂ ਕਰਾਂ ਜੇ ਟਕੋਰ ਮਾਏ, ਸਗੋਂ ਸਾਨੂੰ ਖਾਣ ਨੂੰ ਪਵੇ। ਆਪੇ ਨੀ ਮੈਂ ਬਾਲੜੀ, ਮੈਂ ਹਾਲੇ ਆਪ ਮੱਤਾਂ ਜੋਗੀ, ਮੱਤ ਕਿਹੜਾ ਏਸ ਨੂੰ ਦਵੇ। ਆਖ ਸੂ ਨੀ ਮਾਏ ਇਹਨੂੰ, ਰੋਵੇ ਬੁੱਲ੍ਹ ਚਿੱਥ ਕੇ ਨੀ, ਜੱਗ ਕਿਤੇ ਸੁਣ ਨਾ ਲਵੇ।
ਜੀ, ਤੁਹਾਡੇ ਮੂੰਹੋਂ ਇਹ ਗੀਤ ਸੁਣ ਕੇ ਮੈਨੂੰ ਨੁਸਰਤ ਫਤਿਹ ਅਲੀ ਖਾਨ ਹੋਰਾਂ ਦਾ ਗਾਇਆ ਇਹੀ ਗੀਤ ਬੜਾ ਯਾਦ ਆਇਆ। ਮੈਨੂੰ ਲੱਗਦਾ ਕਿ ਸਾਡੇ ਬਹੁਤ ਸਾਰੇ ਦਰਸ਼ਕਾਂ ਨੇ ਸੁਣਿਆ ਹੋਵੇਗਾ ਤੇ ਜੇ ਨਹੀਂ ਸੁਣਿਆ ਤਾਂ YouTube ਤੇ ਗੀਤ ਸੁਣ ਵੀ ਸਕਦੇ ਹੋ। ਤੇ ਇਸ ਤੋਂ ਇਲਾਵਾ ਜਗਜੀਤ ਸਿੰਘ ਹੋਰਾਂ ਨੇ ਵੀ ਉਹਨਾਂ ਦੀ ਕਾਫੀ ਸਾਰੀ ਰਚਨਾ ਗਾਈ ਹੈ ਸ਼ਿਵ ਕੁਮਾਰ ਬਟਾਲਵੀ ਹੋਰਾਂ ਦੀ।
ਗਾਈ।
ਸ਼ਿਵ ਕੁਮਾਰ ਬਟਾਲਵੀ ਨੂੰ ਆਪਣੀ ਰਚਨਾ ਲੂਣਾ ਵਾਸਤੇ ਸਾਹਿਤ ਅਕਾਦਮੀ ਦਾ ਪੁਰਸਕਾਰ ਮਿਲਿਆ ਤੇ ਉਸ ਵੇਲੇ ਸਾਹਿਤ ਅਕਾਦਮੀ ਦਾ ਪੁਰਸਕਾਰ ਹਾਸਲ ਕਰਨ ਵਾਲਾ ਉਹ ਸਭ ਤੋਂ ਛੋਟੀ ਉਮਰ ਦਾ ਕਵੀ ਸੀ।
ਬਿਲਕੁਲ।
ਉਹਨਾਂ ਦੀ ਰਚਨਾ ਲੂਣਾ ਦੇ ਵਿੱਚੋਂ ਅੱਗ ਟੁਰੀ ਪਰਦੇਸ ਬਾਰੇ ਇੱਕ ਹਿੱਸਾ ਹੈ ਜੋ ਮੈਂ ਆਪ ਸਾਰਿਆਂ ਨਾਲ ਸਾਂਝਾ ਕਰਨਾ ਚਾਹਾਂਗੀ। ਉਹ ਲਿਖਦੇ ਨੇ, ਹਰ ਘਰ ਦੀ ਕੰਜਕ ਦੀ ਆਵੇ ਜਦ ਵੀ ਅਗਨ ਵਰੇਸ, ਹਰ ਬਾਬਲ ਦੀ ਨੀਂਦ ਗਵਾਚੇ ਬਲਦਾ ਵਿਹੜਾ ਵੇਖ, ਹਰ ਬਾਬਲ ਵਰ ਢੂੰਡਣ ਜਾਵੇ ਹਰ ਅਗਨੀ ਦੇ ਮੇਚ, ਹਰ ਅੱਗ ਹੀ ਛੱਡ ਜਾਵੇ ਸਈਓ ਹਰ ਬਾਬਲ ਦਾ ਦੇਸ, ਲਾ ਤਲੀਆਂ ਤੇ ਬਲਦੀ ਮਹਿੰਦੀ ਪਾ ਕੇ ਅੱਗ ਦਾ ਵੇਸ, ਨੀ ਮੈਂ ਅੱਗ ਟੁਰੀ ਪਰਦੇਸ। ਪਰ ਸਈਓ ਮੈਂ ਕੈਸੀ ਅੱਗ ਹਾਂ, ਪਰ ਸਈਓ ਮੈਂ ਕੈਸੀ ਅੱਗ ਹਾਂ, ਕੈਸੇ ਮੇਰੇ ਲੇਖ, ਇੱਕ ਤਾਂ ਮੁਖ ਦਾ ਸੂਰਜ ਬਲਦਾ, ਦੂਜੇ ਥਲ ਪੈਰਾਂ ਦੇ ਹੇਠ, ਤੀਜੇ ਬੈਠੀ ਮੱਚਦੀ ਦੇਹ ਦੇ ਅਗਨ ਬਿਰਛ ਦੇ ਹੇਠ, ਫਿਰ ਵੀ ਸਈਓ ਬੁਝਦਾ ਜਾਂਦਾ ਇਸ ਅਗਨੀ ਦਾ ਸੇਕ, ਜੋ ਬਾਬਲ ਵਰ ਢੂੰਡ ਲਿਆਇਆ ਸੋ ਨਾ ਆਇਆ ਮੇਚ, ਨੀ ਮੈਂ ਅੱਗ ਟੁਰੀ ਪਰਦੇਸ, ਨੀ ਮੈਂ ਅੱਗ ਟੁਰੀ ਪਰਦੇਸ।
ਬਹੁਤ ਖੂਬ ਰਵਨੀਤ, ਬਹੁਤ ਖੂਬ। ਅੱਜ ਅਸੀਂ ਇਹਨਾਂ ਦੋਵਾਂ ਰਚਨਾਵਾਂ ਦੇ ਨਾਲ ਸ਼ਿਵ ਕੁਮਾਰ ਬਟਾਲਵੀ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ।
ਦਰਸ਼ਕੋ, ਸਮਾਂ ਹੁਣ ਸਮਾਪਤ ਹੋ ਰਿਹਾ ਹੈ। ਅਗਲੇ ਹਫ਼ਤੇ ਫਿਰ ਮਿਲਾਂਗੇ ਤੁਹਾਡੇ ਨਵੇਂ ਖਤਾਂ ਦੇ ਨਾਲ। ਇਜਾਜ਼ਤ ਦਿਓ, ਸ਼ੁਕਰੀਆ।
ਬਹੁਤ ਸ਼ੁਕਰੀਆ।